ਏ 26 26 ਤਰੀਕ ਨੂੰ ਹੋਇਆ ਸੀ ਗੱਲ ਇਹ ਅੱਛਾ ਜੀ ਹਾਂ ਜੀ ਕੀ ਵਾਕਿਆ ਹੋਇਆ ਸੀ ਸਰ ਬੱਸ ਉਹ ਕਾਰ ਟੱਚ ਹੋ ਗਈ ਸੀ ਥੋੜੀ ਅੱਛਾ ਜੀ ਉਦੋਂ ਬਾਅਦ ਵਿੱਚ ਬੱਸ ਉਹਸ ਤੋਂ ਬਾਅਦ ਜੀ 99 ਦੀ ਥੋੜੀ ਪਤੀ ਬਹਿ ਸੋਈ ਬੱਸ ਹਾਂ ਜੀ ਤੇ ਫਿਰ ਉਹਨਾਂ ਵੱਲੋਂ ਬੁਲਾਈ ਗਈ ਉਹ ਸਹੀ ਉਹਨਾਂ ਵੱਲੋਂ ਹੀ ਪਾਰਟੀ ਵੱਲ ਨਹੀਂ ਬੁਲਾਈ ਗਈ ਸੀ ਅੱਛਾ ਕੀ ਕਹਿੰਦੇ ਕੀ ਸੀ ਉਹ ਬੱਸ ਮੇਰੇ ਉਹ ਗੱਡੀ ਦੇ ਮੋਰੇ ਜੀ ਬਾਬਾ ਜੀ ਦਾ ਲੱਗਾ ਸੀਗਾ ਜੀ ਫੋਟੋ ਲੱਗੇ ਸੀ ਪੋਸਟਰ ਉਹਨਾਂ ਦਾ ਅੱਛਾ ਜੀ ਬਸ ਉਸ ਚੀਜ਼ ਤੋਂ ਉਹਨਾਂ ਨੇ ਮਾਮਲਾ ਗਰਮ ਕਰਤਾ ਹੀ ਖੇ ਨੂੰ ਛੱਡਣਾ ਨਹੀਂ ਦੀ ਸਰਬਸ ਨੂੰ ਇਕੱਟਣਾ ਅੱਛਾ ਜੀ ਬਸ ਥਾਣੇ ਲਗੇ ਤਾਂ ਥਾਣੇ ਉਹਨਾਂ ਨੇ ਮੈਨੂੰ ਕਰਾਤਾ ਹੀ ਹਾਂਜੀ ਤੇ ਉੱਥੇ ਥਾਣੇ 'ਚ ਮੈਨੂੰ ਪਟਿਆ ਜੀ ਇਕੱਲੇ ਸੀਗੇ ਇਕੱਲੇ ਸੀ ਜਸਟ ਨਹੀਂ ਮੇਰੇ ਨਾਲ ਸਵਾਰੀ ਸੀਗੀ ਜੀ ਅੱਛਾ ਹਾਂਜੀ ਲੱਗਦਾ ਕਿ ਹਨਮਨ ਮਨੁਕੀਤ ਸਦਰਸ ਭਾਇਆ ਜਿਸ ਨੂੰ ਬਿਲਕੁਲ ਜੀ ਮੈਂ ਉਹ ਕਾਸਰ ਬੇਬੋਣ ਹੁਣ ਜਿਹੜੀ ਕਾਰਵਾਈ ਹੋਈ ਉਹਨੂੰ ਕਿਸ ਤਰ੍ਹਾਂ ਦੇਖ ਦਿਆਂ ਕਾਰਵਾਈ ਨੂੰ ਕਿੰਨੇ ਕ ਸੈਟੀਸਫਾਈ ਹਾਂ ਜਾਂ ਕੀ ਮੰਗ ਜਿਹੜੀ ਕਰਦਾ ਦੇਖੋ ਜੀ ਮੈਂ ਜੋ ਉਹਨਾਂ ਤੇ ਕਾਰਵਾਈ ਕੀਤਾ ਉਹਨਾਂ ਨੇ ਮੈਨੂੰ ਕੁੱਟਿਆ ਤੇ ਉਸ ਚੀਜ਼ ਨੂੰ ਐਸਪੀ ਸਾਹਿਬ ਨੇ ਕਿਹਾ ਤੇ ਬਾਕੀ ਮੈਂ ਮੇਰਾ ਤਾਂ ਜੀ ਜੋ ਆਪਣਾ ਕਿ ਜੋ ਮੇਰੀ ਲੜਾਈ ਹੈ ਜੀ ਮੇਰੇ ਸਾਡੇ ਸਿੱਖ ਕੌਮ ਦੇ ਜੱਥੇਦਾਰ ਜਾਂ ਨਿਕੜ ਕ ਜਿਸ ਤੱਕ ਨਿਕੜ ਕ ਜਿਸ ਤੱਕ ਪਹੁੰਚ ਗਈ ਜੀ ਬਸੋ ਇਨਸਾਫ ਜ਼ਰੂਰ ਦਿਵਾਉਣਗੇ ਜੀ ਮੈਨੂੰ ਅੱਛਾ ਤੇਰੀ ਹੁਣ ਸਿਹਤ ਕਿਵੇਂ ਜੀ ਬੀਨੋ ਸਿਹਤ ਮੇਰੀ ਹਜੇ ਬਬੀ ਬਿਲਕੁਲ ਠੀਕ ਨਹੀਂ ਹੈਗੀ ਅੱਛਾ ਆਮ ਬੈਠਣ ਉੱਠਣ ਚ ਵੀ ਤਕਲੀਫ ਹੈ ਮੈਂ ਜੀ 4-5 ਦਿਨ ਹੋ ਗਏ ਮੈਂ ਲੈਟਰੀਨ ਪੈ ਨਹੀਂ ਪਾ ਰਿਹਾ ਜੀ ਮੇਰਾ ਸਿਰ ਚੱਕਰ ਆ ਰਿਹਾ ਮੈਨੂੰ ਇੰਨਾ ਸੱਟ ਹੈ ਨਹੀਂ ਹੈ ਪੂਰਾ ਮਾਮਲਾ ਜੀ ਦੇਖੋ ਇੱਕ ਸਰਦਾਰ ਛੋਟੀ ਜੀ ਫੈਮਿਲੀ ਦਾ ਲੜਕਾ ਇੱਕ ਚੰਗੇ ਪਰਿਵਾਰ ਗੁਰਸਿੱਖ ਪਰਿਵਾਰ ਦਾ ਲੜਕਾ ਜਿਹੜਾ ਰਾਤ ਨੂੰ ਆਪਣੀ ਮਿਹਨਤ ਕਰਦਾ ਪਿਆ ਸੀ ਗੱਡੀ ਚਲਾਉਂਦਾ ਜੀ ਛੋਟੀ ਓਲਾ ਤੇ ਉੱਪਰ ਦੇ ਵਿੱਚ ਉਹਦੇ ਨਾਲ ਇਹਨਾਂ ਨਾਲ ਕੋਈ ਕੱਟੀ ਦੀ ਕੋਈ ਟਕਰਾਅ ਹੋ ਜਾਂਦਾ ਹੈ ਉਹਨੂੰ ਇਹਨਾਂ ਨੇ ਇੰਨਾ ਵਟਾਈਸ਼ੂ ਬਣਾ ਕੇ ਜੋ ਆਪਣੇ ਸਰਕਾਰ ਦੀ ਪਾਵਰ ਨੂੰ ਯੂਜ਼ ਕਰਦੇ ਹੋਏ ਉਹਨੂੰ ਥਾਣੇ 'ਚ ਚੁਕਾ ਕੇ ਉਹਦੇ ਜੋ ਤਸ਼ੱਦਦ ਕੀਤਾ ਉਹਦੇ ਜੋ ਇੰਨੀਆਂ ਸੱਟਾਂ ਲੱਗੀਆਂ ਨੇ ਉਹਦੇ ਕੋ ਬੱਚੇ ਕੋ ਚੱਲ ਵੀ ਨਹੀਂ ਹੋ ਰਿਆ ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਉਹਦਾ ਹਾਲ-ਚਲ ਪੁੱਛਣ ਲਈ ਆਏ ਆ ਅਸੀਂ ਇਸ ਇਰੀਏ ਦੇ ਵਿੱਚ ਹੀ ਰਹਿੰਦੇ ਆ ਜੀ ਤੇ ਬਹੁਤ ਨਿਮਾਣਾ ਹਰ ਬੰਦੇ ਨੂੰ ਪਤਾ ਜੀ ਉਹਦੇ ਬਾਰੇ ਚੰਗੀ ਫੈਮਿਲੀ ਆ ਚੰਗੇ ਸੁਭਾਅ ਦੇ ਲੋਕ ਨੇ ਪਰ ਉਹਨਾਂ ਨਾਲ ਇਹ ਚੀਜ਼ਾਂ ਕਰਨੀਆਂ ਕਿਤਨਾ ਕਿਤੇ ਬਹੁਤ ਤੇਲੂ ਠੇਸ ਵੀ ਪਹੁੰਚਾਉਂਦੀਆਂ ਤੇ ਗਲਤ ਚੀਜ਼ਾਂ ਨਹੀਂ ਪੂਰਾ ਵਿਵਾਦ ਕਿਉਂ ਵਧਿਆ ਇੰਨਾ ਇਹ ਮਾੜਾ ਵਿਵਾਦ ਦੇਖੋ ਜੀ ਇੱਕ ਸਰਦਾਰ ਹੋਣ ਦਾ ਖਮਿਆਜਾ ਭੁਗਤਿਆ ਜਾ ਰਿਹਾ ਸੰਤਾਂ ਨੂੰ ਮੰਨਣ ਵਾਲਾ ਪਰਿਵਾਰ ਹੈ ਗੁਰੂ ਸਾਹਿਬ ਨੂੰ ਬਾਬਾ ਦੀਪ ਸਿੰਘ ਜੀ ਦੀ ਸ਼ਰਨ ਚ ਰਹਿਣ ਵਾਲਾ ਪਰਿਵਾਰ ਹੈ ਉਹਨਾਂ ਦੇ ਜਨਮ ਦਿਨ ਤੇ ਦਿਹਾੜੇ ਤੇ ਉਹਨਾਂ ਨੇ ਲੰਗਰ ਵੀ ਲਾਉਂਦੇ ਨੇ ਸਾਰਾ ਕੁਝ ਕਰਦੇ ਮਤਲਬ ਇੱਕ ਅੱਛੀ ਫੈਮਿਲੀ ਹੈ ਜੀ ਜਿਹੜੀ ਗੁਰੂ ਸਾਹਿਬ ਨਾਲ ਜੁੜੀ ਹੋਈ ਹੈ ਸਿਰਫ ਇਸ ਚੀਜ਼ ਦਾ ਖਮਿਆਜਾ ਉਹਨੂੰ ਭੁਗਤਿਆ ਗਿਆ ਜੀ ਜੋ ਸਰਕਾਰਾਂ ਨਹੀਂ ਚਾਹੁੰਦੀ ਸਰਬੋ ਡਰਨੇ ਇਹਨਾਂ ਨੂੰ ਇਸ ਚੀਜ਼ ਦਾ ਗਿਫਟ ਦਿੱਤਾ ਜੀ ਅੱਛਾ ਕੱਲ ਤਾਂ ਨਾ ਵੀ ਲਗਾਇਆ ਗਿਆ ਇੰਨੇ ਕੇ ਸੰਤੋਸ਼ ਹੈਗੇ ਨੂੰ ਸੰਤੋਸ਼ ਸਰ ਹਲੇ ਤਾਂ ਸੰਤੁਸ਼ਟੀ ਪਰਿਵਾਰ ਨੂੰ ਵੀ ਨਹੀਂ ਹੈਗੀ ਨਾ ਸਾਨੂੰ ਐ ਜਦ ਤੱਕ ਉਹਨਾਂ ਨੂੰ ਬੰਦੀ ਪ੍ਰੋਪਰ ਸਜ਼ਾ ਉਹਨਾਂ ਨੂੰ ਡਿਸਮਿਸ ਜਾਂ ਤੱਕ ਨਹੀਂ ਕੀਤਾ ਜਾਂਦਾ ਉਹ ਤੱਕ ਸਾਡੀ ਤਾਂ ਕੋਈ ਸੰਤੁਸ਼ਟੀ ਨਹੀਂ ਐਦਾਂ ਦੇ ਪਰਚੇ ਕਈ ਹੁੰਦੇ ਨੇ ਉਹ ਰੱਦ ਹੋ ਜਾਂਦੇ ਅੱਜ ਮੰਨ ਲਓ ਸਸਪੈਂਡ ਕਰਤਾ ਹਫ਼ਤੇ ਨਹੀਂ 2 ਮਹੀਨੇ ਨੂੰ 2 ਮਹੀਨੇ ਨੂੰ ਬਾਹਰ ਹੋ ਜੂਗੇ ਜੀ ਉਹ ਬਹੁਤ ਵਾਰੀ ਹੋਈਆਂ ਇਦਾਂ ਦੇਕਿਆ ਨੇ ਅਸੀਂ ਅੱਛਾ ਹਾਲ ਚਾਲ ਪੁੱਛਣ ਆਏ ਹਾਂ ਸਿਹਤ ਕਿਵੇਂ ਨੇ ਸੀ ਸਰ ਹਲੇ ਕਿੱਥੇ ਜੀ ਇੰਨੀ ਛੇਤੀ ਕਿੱਥੋਂ ਜਿੰਨਾ ਉਹਨੂੰ ਟੌਰਚਰ ਕੀਤਾ ਗਿਆ ਕਿ ਥਰਡ ਡਿਗਰੀ ਉਹਦੇ ਨੋ ਪੱਟੇ ਗਏ ਨੇ ਉਹਦੇ ਤੁਸੀਂ ਇੱਕ ਫੋਟੋ ਤੁਹਾਨੂੰ ਦਿਖਾ ਦਿੰਨੇ ਦੇ ਦਿੰਨੇ ਆ ਤੁਸੀਂ ਫੋਟੋ ਵਿੱਚ ਦੇਖੋ ਉਹਨੇ ਮੁੰਡੇ ਦਾ ਕੀ ਹਾਲਾਤ ਕੋ ਕੋ ਚੱਲ ਨਹੀਂ ਹੋ ਰਿਹਾ ਦੋ ਬੰਦੇ ਤਾਂ ਉਹਨੂੰ ਫੜ ਕੇ ਲੈ ਜਾਂਦੇ ਨੇ ਜੀ ਅੱਜ ਕੀ ਵਜ੍ਹਾ ਅੱਛਾ ਨੌਜਵਾਨਾਂ ਨਾਲ ਗੱਲਬਾਤ ਕੀਤੀ ਮਨ ਦੇ ਵਿੱਚ ਉਹਦੇ ਸਹਿਮ ਹਜ ਵੀ ਡਰ ਸਰ ਬਿਲਕੁਲ ਸਹਿਮ ਤੁਸੀਂ ਦੇਖੋ ਸੱਟਾਂ ਦਾ ਠੀਕ ਹੋ ਜਾਊਗਾ ਅੰਦਰ ਜਿਹੜੀ ਦਿਲ ਤੇ ਸੱਟ ਲੱਗੀ ਨਹੀਂ ਨਾ ਠੀਕ ਹੁੰਦੀ ਪਰਿਵਾਰ ਦੇ ਉਹਨਾਂ ਦੇ ਬਜ਼ੁਰਗਾਂ ਦਾ ਰੋ ਰੋ ਕੇ ਬੁਰਾ ਹਾਲ ਆਈ ਉਹਨਾਂ ਨੂੰ ਬਚਾਰਨਾ ਕੋਈ ਕਿਸੇ ਨਾਲ ਗੱਲ ਨਹੀਂ ਹੁੰਦੀ ਹੈਗੀ ਤੁਸੀਂ ਆਪ ਗੱਲ ਕਰਕੇ ਦੇਖ ਲਈ ਅੱਛਾ ਤੁਸੀਂ ਪਤਾ ਕੀਤਾ ਪੁਲਿਸ ਅਧਿਕਾਰੀਆਂ ਤੋਂ ਕੁੱਤਣ ਦੀ ਵਜ੍ਹਾ ਕਿਉਂ ਇੰਨਾ ਮਾਮਲਾ ਬਦਿਆ ਕਿਉਂ ਮੈਂ ਸਰ ਤੁਹਾਨੂੰ ਦੱਸਿਆ ਕੁੱਤਣ ਦੀ ਵਜ੍ਹਾ ਇਹੀ ਆ ਬਸ ਉਹ ਪਾਵਰ ਦੇ ਵਿੱਚ ਨੇ ਜੀ ਲੋਕ ਕਿਸੇ ਐਮਐਲਏ ਜਾਂ ਕਿਸੇ ਮੰਤਰੀ ਸਾਹਿਬ ਦਾ ਫੋਨ ਕਰਾਤਾ ਹੋਣਾ ਪੁਲਿਸ ਨੂੰ ਤੇ ਪੁਲਿਸ ਨੂੰ ਇਹ ਚੀਜ਼ ਕਰਨੀ ਪਈ ਆ ਤੇ ਕੁਝ ਕਾਦੀ ਪਿੱਤੀ ਵੀ ਸੀਗੀ ਪੁਲਿਸ ਦੀ ਤੇ ਉਹ ਇਹ ਚੀਜ਼ਾਂ ਕਰਨੀਆਂ ਅੱਛਾ ਕੋਈ ਤੇਰਾਫ ਹੋਇਆ ਸੀ ਗੱਡੀ ਦਾ ਕਿਤੇ ਗੱਡੀ ਹਲਕੀ ਟਕਰਾਈ ਜਦ ਤੱਕ ਵੀਡੀਓ ਵੀ ਆ ਜੀ ਉਹਦੇ ਵਿੱਚ ਮੁੰਡਾ ਕਹ ਰਿਹਾ ਸਰ ਤੁਹਾਡਾ ਮੇਰਾ ਜੋ ਵੀ ਮੇਰੇ ਕੋਲ ਗਲਤੀ ਹੋਈ ਆ ਜਾਂ ਕੁ ਉਦੇ ਵਿੱਚੋਂ ਸੰਤਾਂ ਦੇ ਬਾਰੇ ਵੀ ਗਲਤ ਬੋਲਦੇ ਨਜ਼ਰ ਆ ਰਹੇ ਨੇ ਜੀ ਉਹ ਸਾਰਾ ਕੁਝ ਸਾਹਮਣੇ ਹੈ ਜੀ ਅੱਛਾ ਪੁਲਿਸ ਵੱਲੋਂ ਹੁਣ ਮਾਮਲਾ ਦਰਜ ਕੀਤਾ ਗਿਆ ਮਾਮਲਾ ਦਰਜ ਕਰਕੇ ਕਾਨੂੰਨ ਪੂਰਤੀ ਕਰਤੀ ਗਈ ਹੈ ਜੀ ਬਾਕੀ ਦੇਖੋ ਅੱਗੇ ਕੀ ਕਰਦੇ ਹੈ ਇਹ 26 26 ਤਰੀਕ ਨੂੰ ਹੋਇਆ ਸੀ ਗੱਲ ਇਹ ਅੱਛਾ ਜੀ ਹਾਂ ਜੀ ਕੀ ਵਾਕਿਆ ਹੋਇਆ ਸੀ ਸਰ ਬਸ ਉਹ ਕਾਰ ਟੱਚ ਹੋ ਗਈ ਸੀ ਥੋੜੀ ਅੱਛਾ ਜੀ ਉਸ ਤੋਂ ਬਾਅਦ ਵਿੱਚ ਬਸ ਉਸ ਤੋਂ ਬਾਅਦ ਜੀ 99 ਦੀ ਥੋੜੀ ਪਤੀ ਬਸ ਉਹ ਹੀ ਬਸ ਹਾਂਜੀ ਤੇ ਫਿਰ ਪੁਲਿਸ ਕਿਨਾਂ ਵੱਲੋਂ ਬੁਲਾਈ ਗਈ? ਉਹ ਸਹੀ ਉਹਨਾਂ ਵੱਲੋਂ ਹੀ ਪਾਰਟੀ ਵੱਲੋਂ ਬੁਲਾਈ ਗਈ ਸੀ। ਅੱਛਾ ਕੀ ਕਹਿੰਦੇ ਕੀ ਸੀ ਉਹ? ਬੱਸ ਮੇਰੇ ਉਹ ਗੱਡੀ ਦੇ ਮੋਰੇ ਜੀ ਬਾਬਾ ਜੀ ਦਾ ਲੱਗਾ ਸੀਗਾ ਜੀ ਫੋਟੋ ਲੱਗੀ ਸੀ ਪੋਸਟਰ ਉਹਨਾਂ ਦਾ। ਅੱਛਾ ਜੀ। ਬੱਸ ਉਸ ਚੀਜ਼ ਤੋਂ ਉਹਨਾਂ ਨੇ ਮਾਮਲਾ ਗਰਮ ਕਰਤਾ ਹੀ ਕਿ ਉਹ ਛੱਡਣਾ ਨਹੀਂ ਦੀ ਸਰਬਸ ਨੂੰ ਇਕੱਟਣਾ। ਅੱਛਾ ਜੀ। ਬੱਸ ਥਾਣੇ ਲੈ ਕੇ ਤੁਮ। ਥਾਣੇ ਉਹਨਾਂ ਨੇ ਮੈਨੂੰ ਕਰਾਤਾ ਹੀ। ਹਾਂਜੀ। ਤੇ ਉੱਥੇ ਥਾਣੇ 'ਚ ਮੈਨੂੰ ਪੁੱਟਿਆ ਜੀ। ਕੱਲੀ ਸੀਗੀ ਕੱਲੀ ਸੀ ਉਸ ਟੈਨ ਮੇਰ ਨਾਲ ਸਵਾਰੀ ਸੀਗੀ ਹਾਂ ਜੀ ਲੱਗਦਾ ਕਿ ਇਹਨਾਂ ਨੂੰ ਕੁਝ ਤਸਦ ਵਾਇਆ ਦਿੱਸ ਨੂੰ ਬਿਲਕੁਲ ਜੀ ਮੈਂ ਕਸ ਹੁਣ ਜਿਹੜੀ ਕਾਰਵਾਈ ਹੋਈ ਉਹਨੂੰ ਕਿਸ ਤਰ੍ਹਾਂ ਦੇਖ ਦਿਆਂ ਕਾਰਵਾਈ ਨੂੰ ਕਿੰਨੀ ਕ ਸੈਟੀਸਫਾਈ ਹੋ ਜਾਂ ਕੀ ਮੰਗ ਜਿਹੜੀ ਕਰ ਤਾ ਦੇਖੋ ਜੀ ਮੈਂ ਜੋ ਉਹਨਾਂ ਤੇ ਕਾਰਵਾਈ ਦਿੱਤਾ ਉਹਨਾਂ ਨੇ ਮੈਨੂੰ ਕੁੱਟਿਆ ਤੇ ਉਸ ਚੀਜ਼ ਨੂੰ ਐਸਪੀ ਸਾਹਿਬ ਨੇ ਕਿਹਾ ਤੇ ਬਾਕੀ ਮੈਂ ਮੇਰਾ ਤਾਂ ਜੀ ਜੋ ਆਪਣਾ ਕਿ ਜੋ ਮੇਰੀ ਲੜਾਈ ਹੈ ਜੀ ਮੇਰੇ ਸਾਡੇ ਸਿੱਖ ਕੌਮ ਦੇ ਜੱਥੇਦਾਰ ਜਾਂ ਨਿੱਕੜਕ ਜਿਸੇ ਤੱਕ ਕੜਕੜ ਜਿਸੇ ਤੱਕ ਪਹੁੰਚ ਗਈ ਜੀ ਬਸ ਉਹ ਇਨਸਾਫ ਜ਼ਰੂਰ ਦਿਵਾਉਣਗੇ ਜੀ ਮੈਨੂੰ ਅੱਛਾ ਤੇਰੀ ਹੁਣ ਸਿਹਤ ਕਿਵੇਂ ਜੀ ਬੀਨੋ ਸਿਹਤ ਮੇਰੀ ਹਜੇ ਬਾਬੇ ਬਿਲਕੁਲ ਠੀਕ ਨਹੀਂ ਹੈਗੀ ਅੱਛਾ ਆਮ ਬੈਠਣ ਉੱਠਣ ਚ ਵੀ ਤਕਲੀਫ ਹੈ ਮੈਂ ਜੀ 4-5 ਦਿਨ ਹੋ ਗਏ ਮੈਂ ਲੈਟਰਨ ਪੈਣ ਨਹੀਂ ਪਾ ਰਿਹਾ ਜੀ ਮੇਰਾ ਸਿਰ ਚੱਕਰ ਆ ਰਿਹਾ ਮੈਨੂੰ ਇੰਨਾ ਸੱਟ ਹੈ ਨਹੀਂ ਇਹ ਮਾ। ਪੂਰਾ ਮਾਮਲਾ ਜੀ ਦੇਖੋ ਇੱਕ ਸਰਦਾਰ ਛੋਟੀ ਜੀ ਫੈਮਿਲੀ ਦਾ ਲੜਕਾ ਤੇ ਚੰਗੇ ਪਰਿਵਾਰ ਗੁਰਸਖ ਪਰਿਵਾਰ ਦਾ ਲੜਕਾ ਜਿਹੜਾ ਰਾਤ ਨੂੰ ਆਪਣੀ ਮਿਹਨਤ ਕਰਦਾ ਪਿਆ ਸੀ ਗੱਡੀ ਚਲਾਉਂਦਾ ਜੀ ਛੋਟੀ ਉੱਡੋਲਾ ਤੇ ਉੱਪਰ ਦੇ ਵਿੱਚ ਉਹਦੇ ਨਾਲ ਇਹਨਾਂ ਨਾਲ ਕੋਈ ਗੱਡੀ ਦੀ ਲੋਕੀ ਟਕਰਾਅ ਹੋ ਜਾਂਦਾ ਹੈ। ਉਹਨੂੰ ਇਹਨਾਂ ਨੇ ਇੰਨਾ ਵਟਾਈਸ਼ੂ ਬਣਾ ਕੇ ਜੋ ਆਪਣੇ ਸਰਕਾਰ ਦੀ ਪਾਵਰ ਨੂੰ ਯੂਜ਼ ਕਰਦੇ ਹੋਏ ਉਹਨੂੰ ਥਾਣੇ 'ਚ ਚੁਕਾ ਕੇ ਉਹਦੇ ਤੇ ਜੋ ਤਸ਼ੱਦਦ ਕੀਤਾ ਉਹਦੇ ਜੋ ਇੰਨੀਆਂ ਸੱਟਾਂ ਲੱਗੀਆਂ ਨੇ ਉਹਦੇ ਕੋ ਬੱਚੇ ਕੋ ਚੱਲ ਵੀ ਨਹੀਂ ਹੋ ਰਿਹਾ। ਉਹਦੇ ਸਬੰਧਤ ਦੇ ਵਿੱਚ ਅਸੀਂ ਅੱਜ ਉਹਦਾ ਹਾਲਚਲ ਪੁੱਛਣ ਲਈ ਆਏ ਆ ਅਸੀਂ ਇਸ ਏਰੀਆ ਦੇ ਵਿੱਚ ਹੀ ਰਹਿੰਦੇ ਆ ਜੀ ਤੇ ਬਹੁਤ ਨਿਮਾਣਾ ਹਰ ਬੰਦੇ ਨੂੰ ਪਤਾ ਜੀ ਉਹਦੇ ਬਾਰੇ ਚੰਗੀ ਫੈਮਿਲੀ ਆ ਚੰਗੇ ਸੁਭਾਅ ਦੇ ਲੋਕ ਨੇ ਪਰ ਉਹਨਾਂ ਨਾਲ ਇਹ ਚੀਜ਼ਾਂ ਕਰਨੀਆਂ ਕਿਤਨਾ ਕਿਤੇ ਬਹੁਤ ਤੇਲੂ ਠੇਸ ਵੀ ਪਹੁੰਚਾਉਂਦੀਆਂ ਤੇ ਗਲਤ ਚੀਜ਼ਾਂ ਨਹੀਂ ਇਹ ਵਿਵਾਦ ਕਿਉਂ ਵਧਿਆ ਇੰਨਾ ਇਹ ਮਾੜਾ ਵਿਵਾਦ ਦੇਖੋ ਜੀ ਇੱਕ ਸਰਦਾਰ ਹੋਣ ਦਾ ਖਮਿਆਜਾ ਪੁੱਟਿਆ ਜਾ ਰਿਹਾ ਸੰਤਾਂ ਨੂੰ ਮੰਨਣ ਵਾਲਾ ਪਰਿਵਾਰ ਆ ਗੁਰੂ ਸਾਹਿਬ ਨੂੰ ਬਾਬਾ ਦੀਪ ਸਿੰਘ ਜੀ ਦੀ ਸ਼ਰਨ ਚ ਰਹਿਣ ਵਾਲਾ ਪਰਿਵਾਰ ਆ ਉਹਨਾਂ ਦੇ ਜਨਮ ਦਿਨ ਤੇ ਦਿਹਾੜੇ ਤੇ ਉਹਨਾਂ ਨੇ ਲੰਗਰ ਵੀ ਲਾਉਂਦੇ ਨੇ ਸਾਰ ਇੱਕ ਆਚੀ ਫੈਮਲੀ ਆ ਜੀ ਜਿਹੜੀ ਗੁਰੂ ਸਾਹਿਬ ਨਾਲ ਜੁੜੀ ਹੋਈ ਆ ਸਿਰਫ ਇਸ ਚੀਜ਼ ਦਾ ਖਮਿਆਜਾ ਉਹਨੂੰ ਪੁਗਤਿਆ ਗਿਆ ਜੀ ਜੋ ਸਰਕਾਰਾਂ ਨਹੀਂ ਚਾਹਦੀਆਂ ਤੁਹਾਨੂੰ ਪਤਾ ਸੰਤਾ ਤੋਂ ਤਾਂ ਸਾਰ ਬੰਦਾ ਹੀ ਡਰਦਾ ਸਿਰਫ ਉਹ ਡਰ ਨੇ ਇਹਨਾਂ ਨੂੰ ਇਸ ਚੀਜ਼ ਦਾ ਗਿਫਟ ਦਿੱਤਾ ਜੀ ਅੱਛਾ ਕੱਲ ਤਾਂ ਨਾ ਵੀ ਲਗਾਇਆ ਗਿਆ ਜੀ ਇੰਨੇ ਕੇ ਸੰਤੋਸ਼ ਹੈਗੇ ਉਹ ਸੰਤੋਸ਼ ਸਰ ਹਲੇ ਤਾਂ ਸੰਤੁਸ਼ਟੀ ਪਰਿਵਾਰ ਨੂੰ ਵੀ ਨਹੀਂ ਹੈਗੀ ਨਾ ਸਾਨੂੰ ਐ ਜਦ ਤੱਕ ਉਹਨਾਂ ਨੂੰ ਬਣਦੀ ਪ੍ਰੋਪਰ ਸਜ਼ਾ ਉਹਨਾਂ ਨੂੰ ਡਿਸਮਿਸ ਜਦ ਤੱਕ ਨਹੀਂ ਕੀਤਾ ਜਾਂਦਾ ਉੱਤਰ ਸਾਡੀ ਤਾਂ ਕੋਈ ਸੰਤੁਸ਼ਟੀ ਨਹੀਂ ਐਦਾਂ ਦੇ ਪਰਚੇ ਕਈ ਹੁੰਦੇ ਨੇ ਉਹ ਰੱਦ ਹੋ ਜਾਂਦੇ ਅੱਜ ਮੰਨ ਲਓ ਸਸਪੈਂਡ ਕਰਤਾ ਹਫ਼ਤੇ ਨਹੀਂ 2 ਮਹੀਨੇ ਨੂੰ 2 ਮਹੀਨੇ ਨੂੰ ਬਾਹਰ ਹੋ ਜੂਗੇ ਜੀ ਉਹ ਬਹੁਤ ਵਾਰੀ ਹੋਈਆਂ ਇਹ ਚੀਜ਼ਾਂ ਦੇਖਿਆ ਨੇ ਅਸੀਂ ਅਜਾ ਹਾਲਚਾਲ ਪੁੱਛਣ ਆਏ ਹਾਂ ਸਿਹਤ ਕਿਵੇਂ ਨੇ ਸਤਿ ਸ੍ਰੀ ਅਕਾਲ ਜੀ ਸਿਹਤ ਸਰ ਹਲੇ ਕਿੱਥੇ ਜੀ ਇੰਨੀ ਛੇਤੀ ਕਿੱਥੋਂ ਜਿੰਨਾ ਉਹਨੂੰ ਟੌਰਚਰ ਕੀਤਾ ਗਿਆ ਕਿ 3rd ਡਿਗਰੀ ਉਹਦੇ 9 ਪੱਟੇ ਗਏ ਨੇ ਉਹਦੇ ਤੁਸੀਂ ਇੱਕ ਫੋਟੋ ਤੁਹਾਨੂੰ ਦਿਖਾ ਦਿੰਨੇ ਦੇ ਦਿੰਨੇ ਆ ਤੁਸੀਂ ਫੋਟੋ ਵਿੱਚ ਦੇਖੋ ਉਹਨੇ ਮੁੰਡੇ ਦਾ ਕੀ ਹਾਲਾਤ ਕੋ ਚੱਲਣ ਹੋ ਰਾ ਦੋ ਬੰਦੇ ਤਾਂ ਉਹਨੂੰ ਫੜ ਕੇ ਲੈ ਜਾਂਦੇ ਨੇ ਜੀ ਇੱਧਰ ਉੱਧਰ ਅੱਛਾ ਨੌਜਵਾਨਾਂ ਨਾਲ ਗੱਲਬਾਤ ਕੀਤੀ ਮਨ ਦੇ ਵਿੱਚ ਉਹਦੇ ਸਹਿਮ ਹਜ ਵੀ ਡਰਾ ਸਰ ਬਿਲਕੁਲ ਸਹਿਮ ਤੁਸੀਂ ਦੇਖੋ ਸੱਟਾਂ ਦਾ ਠੀਕ ਹੋ ਜਾਊਗਾ ਅੰਦਰ ਜਿਹੜੀ ਦਿਲ ਤੇ ਸੱਟ ਲੱਗੀ ਨਹੀਂ ਨਾ ਠੀਕ ਹੁੰਦੀ ਪਰਿਵਾਰ ਦੇ ਉਹਨਾਂ ਦੇ ਬਜ਼ੁਰਗਾਂ ਦਾ ਰੋ ਰੋ ਕੇ ਬੁਰਾ ਹਾਲ ਆਈ ਉਹਨਾਂ ਨੂੰ ਬਚਾਣਾ ਕੋਈ ਕਿਸੇ ਨਾਲ ਗੱਲ ਨਹੀਂ ਹੁੰਦੀ ਹੈਗੀ ਤੁਸੀਂ ਆਪ ਗੱਲ ਕਰਕੇ ਦੇਖ ਲਈ ਅੱਛਾ ਤੁਸੀਂ ਪਤਾ ਕੀਤਾ ਪੁਲਿਸ ਅਧਿਕਾਰੀਆਂ ਤੋਂ ਕੁੱਤਣ ਦੀ ਵਜ੍ਹਾ ਕਿਉਂ ਇੰਨਾ ਮਾਮ ਕਿਸੇ ਐਮਐਲਏ ਜਾਂ ਕਿਸੇ ਮੰਤਰੀ ਸਾਹਿਬ ਦਾ ਫੋਨ ਕਰਾਤਾ ਹੋਣਾ ਪੁਲਿਸ ਨੂੰ ਤੇ ਪੁਲਿਸ ਨੂੰ ਇਹ ਚੀਜ਼ ਕਰਨੀ ਪਈ ਆ ਤੇ ਕੁਝ ਕਾਦੀ ਕੀਤੀ ਵੀ ਸੀਗੀ ਪੁਲਿਸ ਦੀ ਤੇ ਉਹ ਇਹ ਚੀਜ਼ਾਂ ਕਰਨੀਆਂ ਅਚਾ ਕੋਈ ਕਰਾਫ ਹੋਇਆ ਸੀ ਗੱਡੀ ਦਾ ਕਿਤੇ ਗੱਡੀ ਹਲਕੀ ਟਕਰਾਈ ਜਦ ਤੱਕ ਵੀਡੀਓ ਵੀ ਆ ਜੀ ਉਹਦੇ ਵਿੱਚ ਮੁੰਡਾ ਕਹ ਰਿਹਾ ਸਰ ਤੁਹਾਡਾ ਮੇਰਾ ਜੋ ਵੀ ਮੇਰੇ ਕੋਲ ਗਲਤੀ ਹੋਈ ਆ ਜਾਂ ਕੁਝ ਵੀ ਆ ਤੁਹਾਡਾ ਹਰਜਾਲਣਾ ਮੈਂ ਤੁਹਾਨੂੰ ਦੇ ਦੇਣਾ ਉਹਦੇ ਵਿੱਚੋਂ ਸੰਤਾਂ ਦੇ ਬਾਰੇ ਵੀ ਗਲਤ ਬੋਲਦੇ ਨਜ਼ਰ ਆ ਰਹੇ ਨੇ ਜੀ ਉਹ ਸਾਰਾ ਕੁਝ ਸਾਹਮਣੇ ਆ ਜੀ ਅਚਾ ਪੁਲਿਸ ਵੱਲੋਂ ਹੁਣ ਮਾਮਲਾ ਦਰਜ ਕੀਤਾ ਗਿਆ ਮਾਮਲਾ ਦਰਜ ਕਰਕੇ ਕਾਨੂੰਨ ਪੂਰਤੀ ਕਰਤੀ ਗਈ ਆ ਜੀ ਬਾਕੀ ਦੇਖੋ ਅੱਗੇ ਕੀ